19 ਜਨਵਰੀ ਤੋਂ 23 ਜਨਵਰੀ 2026 ਤੱਕ ਦੇ ਮੌਸਮ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਕਾਫੀ ਕਿਸਾਨ ਭਰਾ ਚਿੰਤਾ ਦੇ ਵਿੱਚ ਹੈਗੇ ਆ ਵੀ ਬਾਰਿਸ਼ ਕਿੰਨੀ ਕੁ ਹੋਣੀ ਹੈਗੀ ਆ, ਅਸੀਂ ਸਾਡੀ ਕਣਕ ਦੀ ਫਸਲ ਨੂੰ ਪਾਣੀ ਲਾਉਣਾ ਲਾਈਏ ਜਾਂ ਨਾ ਲਾਈਏ, ਕਿਉਂਕਿ ਕਈ ਵਾਰ ਕਿਸਾਨ ਪਾਣੀ ਲਾਉਂਦੇ ਆ, ਉਸ ਤੋਂ ਬਾਅਦ ਬਾਰਿਸ਼ ਵੱਧ ਹੋਵੇ ਘੱਟ ਹੋਵੇ, ਹੈ ਨਾ, ਕਣਕ ਜਿਹੜਾ ਪਾਣੀ ਡਬਲ ਪਾਣੀ ਨੂੰ ਮੰਨ ਜਾਂਦੀ ਹੈਗੀ ਆ। ਜਾਂ ਜਿੱਥੇ ਕਣਕਾਂ ਹਲੇ ਛੋਟੀਆਂ ਕਣਕਾਂ ਨੇ, ਲੇਟ ਬੀਜੀਆਂ ਨੂੰ, ਉੱਥੇ ਹਰਬੀਸਾਈਡ ਵੀ ਚੱਲ ਰਿਹਾ ਹੈਗਾ। 19 ਜਨਵਰੀ 2026 ਤੋਂ ਲੈ ਕੇ 23 ਜਨਵਰੀ 2026 ਤੱਕ ਦੇ ਮੌਸਮ ਬਾਰੇ ਗੱਲਬਾਤ ਕਰਾਂਗੇ। ਇੱਕ ਜਿਹੜਾ ਪੱਛਮੀ ਸਿਸਟਮ ਆ ਰਿਹਾ ਹੈਗਾ, ਪੱਛਮੀ ਸਿਸਟਮ ਹੈਗਾ ਜੋ 23 ਜਨਵਰੀ 2026 ਬਸੰਤ ਪੰਚਮੀ ਵਾਲੇ ਦਿਨ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਪੂਰੇ ਸਮੁੱਚੇ ਭਾਰਤ ਦੇ ਵਿੱਚ ਬਾਰਿਸ਼ ਹੋਣ ਦੇ ਜਿਹੜੇ ਚਾਂਸਸ ਹੈਗੇ ਆ। ਜੇ ਗੱਲ ਕਰੀਏ ਆਪਾਂ 22 ਜਨਵਰੀ ਸਵੇਰ ਤੋਂ ਲੈ ਕੇ 22 ਜਨਵਰੀ ਸ਼ਾਮ ਤੱਕ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਪੁਰੇ ਦੀਆਂ ਹਵਾਵਾਂ, ਠੰਡੀਆਂ ਹਵਾਵਾਂ ਚੱਲਦੀਆਂ ਆਪਾਂ ਨੂੰ ਦਿਖਾਈ ਦੇਣੀਆਂ, ਕਿਉਂਕਿ ਅੱਜ ਤੋਂ 5-7 ਦਿਨ ਦਾ ਜਿਹੜਾ ਮੌਸਮ ਸੀਗਾ ਉਹ ਕੁਛ ਹੋਰ ਸੀਗਾ, ਹੁਣ 3-4 ਦਿਨ ਦਾ ਮੌਸਮ ਜਿਹੜਾ ਕੁਛ ਹੋਰ ਰਿਹਾ। ਪਹਿਲਾਂ ਹੱਥਾਂ ਦੀ ਠਾਰੀ ਜ਼ਿਆਦਾ ਸੀ, ਠੀਕ ਹੈ, ਅਤੇ ਹੁਣ ਹੱਥਾਂ ਦੀ ਠਾਰੀ ਬਹੁਤ ਘੱਟ ਹੈਗੀ ਆ। ਠੰਡ ਤਾਂ ਹੈਗੀ ਆ, ਪਰ ਥੋੜ੍ਹਾ ਮੋਟਾ ਮੌਸਮ ਜਿਹੜਾ ਪਹਿਲਾਂ ਦੇ ਨਾਲੋਂ ਬਦਲਿਆ ਹੈਗਾ। ਅਤੇ 22 ਜਨਵਰੀ ਨੂੰ ਜਿਹੜੀਆਂ ਪੁਰੇ ਦੀਆਂ ਹਵਾਵਾਂ, ਠੰਡੀਆਂ ਹਵਾਵਾਂ ਚੱਲਣਗੀਆਂ, ਕਿਤੇ ਸਵੇਰੇ 7-8 ਵਜੇ ਤੱਕ ਪੁਰੇ ਦੀ ਹਵਾ ਆਵੇਗੀ, ਕਿਤੇ 10 ਵਜੇ, ਕਿਤੇ 12 ਵਜੇ, ਕਿਤੇ 2 ਵਜੇ, ਮਤਲਬ 22 ਜਨਵਰੀ ਦਾ ਸਾਰਾ ਦਿਨ ਹੋਵੇਗਾ ਜੋ ਪੁਰੇ ਦੀਆਂ ਹਵਾਵਾਂ ਦਾ, ਠੰਡੀਆਂ ਹਵਾਵਾਂ ਦਾ ਹੋਵੇਗਾ। 22 ਜਨਵਰੀ ਦੀ ਰਾਤ ਨੂੰ 10, 11, 12 ਵਜੇ ਤੋਂ ਬਾਅਦ ਜਿਵੇਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ, ਪੂਰਾ ਭਾਰਤ ਦੇ ਜੇ ਆਪਾਂ ਏਰੀਏ ਦੀ ਗੱਲ ਕਰੀਏ ਅਤੇ ਤੇਜ਼ ਹਵਾਵਾਂ ਤਾਂ ਪੁਰੇ ਦੀ ਹਵਾਵਾਂ ਤਾਂ ਚੱਲਣਗੀਆਂ, ਨਾਲ ਉਹਦੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਕਾਫੀ ਭਾਗਾਂ ਦੇ ਵਿੱਚ ਬਾਰਿਸ਼ ਹੋਣੀ ਹੈਗੀ ਆ 23 ਜਨਵਰੀ ਦੀ ਸਵੇਰ ਨੂੰ ਵੀ ਅਤੇ 23 ਜਨਵਰੀ ਦੀ ਸ਼ਾਮ ਤੱਕ ਵੀ। ਅਤੇ ਇਹਦੇ ਵਿੱਚ ਜੇ ਗੱਲ ਕਰੀਏ ਮਾਲਵੇ ਦੇ ਵਿੱਚ ਬਹੁਤ ਘੱਟ ਮੀਂਹ ਦੱਸਿਆ ਜਾ ਰਿਹਾ ਹੈਗਾ। ਅਤੇ ਜੇ ਗੱਲ ਕਰੀਏ ਆਪਾਂ ਪੁਆਧ ਏਰੀਆ, ਮਾਝਾ ਏਰੀਆ, ਦੁਆਬਾ ਏਰੀਆ, ਇਸ ਏਰੀਏ ਦੇ ਵਿੱਚ, ਰਾਜਸਥਾਨ ਦੇ ਕੁਛ ਕੁ ਏਰੀਏ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਚਾਂਸਸ। ਮਤਲਬ ਮੋਟਾ ਮੋਟਾ ਜਿਹਾ ਦੱਸ ਦਿੰਦੇ ਹਾਂ ਵੀ 23 ਤਰੀਕ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਰਤ ਦੇ ਕਾਫੀ ਭਾਗਾਂ ਦੇ ਵਿੱਚ ਬਾਰਿਸ਼ ਜਿਹੜੀ ਹੋਣੀ ਹੈਗੀ ਆ। ਕੋਈ ਜੇ ਗੱਲ ਕਰੀਏ ਬਾਹਲੀ ਵੱਡੀ ਬਾਰਿਸ਼ ਨਹੀਂ ਹੈਗੀ, ਕਿਉਂਕਿ ਹਰ ਸਾਲ ਹੀ ਹੁੰਦਾ ਹੈਗਾ ਜਦੋਂ ਰੁੱਤ ਬਦਲਦੀ ਹੈਗੀ ਆ, ਬਸੰਤ ਪੰਚਮੀ 'ਤੇ ਪੁਰੇ ਦੀ ਹਵਾਵਾਂ ਤਾਂ ਚੱਲਦੀਆਂ ਹੀ ਚੱਲਦੀਆਂ ਨੇ, ਨਾਲ ਉਹਦੇ ਕਿਤੇ ਨਾ ਕਿਤੇ ਬਾਰਿਸ਼ ਵੀ ਜਿਹੜੀ ਹੁੰਦੀ ਹੈਗੀ ਆ। ਦੇਖੋ, ਜਿਹੜੇ ਕਿਸਾਨ ਭਰਾ ਚਾਹੁੰਦੇ ਆ ਵੀ ਅਸੀਂ 22 ਤਰੀਕ ਨੂੰ, 23 ਤਰੀਕ ਨੂੰ ਜਾਂ 24 ਤਰੀਕ ਤੱਕ ਸਪਰੇਅ ਵਗੈਰਾ ਕਰਨੀ ਹੈ, ਉਹ ਇੱਕ ਦੋ ਦਿਨ ਲੇਟ ਕਰ ਲਿਓ, ਠੀਕ ਹੈ। ਜੇ ਤੁਸੀਂ 22 ਨੂੰ ਸਪਰੇਅ ਕਰਨੀ ਹੈ, 21 ਨੂੰ ਸਪਰੇਅ ਕਰਨੀ ਹੈ, 23 ਨੂੰ ਤਾਂ ਬਾਰਿਸ਼ ਹੈਗੀ ਹੈ, ਕਿਉਂਕਿ 22 ਨੂੰ ਵੀ ਮੌਸਮ ਸਪਰੇਅ ਵਾਲਾ ਨਹੀਂ ਹੈਗਾ। ਮਤਲਬ 23 ਤਰੀਕ ਤੱਕ ਤੁਸੀਂ ਰੁਕ ਕੇ ਸਪਰੇਅ ਕਰਨੀ ਹੈ, 24 ਜਾਂ 25 ਤਰੀਕ ਨੂੰ ਮੌਸਮ ਚੰਗਾ ਹੋਵੇਗਾ, ਸਪਰੇਅ ਵਾਲਾ ਹੋਵੇਗਾ, ਕੋਈ ਬਾਰਿਸ਼ ਵਾਲਾ ਮੌਸਮ ਜਿਹੜਾ ਉਦੋਂ ਨਹੀਂ ਹੋਵੇਗਾ। ਧੰਨਵਾਦ।